ਸੇਵਾ ਦਾ ਤਰੀਕਾ। ਸਾਡੇ ਨਾਲ ਹੋਰ ਜਥੇਦਾਰ ਸਾਹਿਬ ਜੁੜ ਰਹੇ। ਬਾਬਾ ਜੀ, ਮੈਂ ਖਾਲਸਾ ਵਾਹਿਗੁਰੂ ਜੀ। ਕਿਵੇਂ ਦੇਖਦੇ ਹੋ ਅੱਜ ਬਾਬਾ ਜੀ ਦੇ ਮੇਲੇ ਨੂੰ?
ਮੈਂ ਕਿਹਾ ਜੀ ਮੈਂ ਕਿਹਾ ਜੀ, ਗੁਰੂ ਅਮਰਦਾਸ ਮਹਾਰਾਜ ਦੀ ਬੜੀ ਵੱਡੀ ਕਿਰਪਾ ਇਸ ਧਰਤੀ ਤੇ, ਇਸ ਨਗਰ ਤੇ ਹੋਈ ਆ, ਕਿਉਂਕਿ ਇੱਥੇ ਕਦੀ ਉਜਾੜ ਹੁੰਦਾ ਸੀ ਤੇ ਗੋਇੰਦਾ ਕਹਿੰਦਾ, ਸਤਿਗੁਰੂ ਕਿਰਪਾ ਕਰੋ ਕਿ ਇਸ ਧਰਤੀ ਨੂੰ ਤੁਸੀਂ ਆਬਾਦ ਕਰੋ।
ਹਾਂ ਜੀ ਗੋਇੰਦਾ ਬਾਈ ਜੀ ਜੀ
ਹਾਂ, ਵੀ ਇਸ ਧਰਤੀ ਨੂੰ ਆਬਾਦ ਕਰੋ, ਇੱਥੇ ਭੂਤਾਂ ਪ੍ਰੇਤਾਂ ਦਾ ਵਾਸ ਹੈ।
ਪਿੱਛੇ ਆ ਜਾ। ਹਾਂ
ਤੇ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਇਸ ਧਰਤੀ ਤੇ ਭੇਜਿਆ।
ਜੀ
ਗੁਰੂ ਅਮਰਦਾਸ ਮਹਾਰਾਜ ਨੇ ਇੱਥੇ ਆ ਕੇ ਭਗਤੀ ਕੀਤੀ, ਸਿਮਰਨ ਕੀਤਾ ਤੇ ਇਸ ਧਰਤੀ ਨੂੰ ਆਬਾਦ ਕੀਤਾ, ਜਿੱਥੋਂ ਦੀ ਲੋਕ ਡਰਦੇ ਨਹੀਂ ਸਨ ਲੰਘਦੇ।
ਜੀ। ਹਾਂ
ਅੱਜ ਵੇਖੋ ਤੁਸੀਂ, ਠਾਠਾ ਮਾਰਦਾ ਇਕੱਠ।
ਰੌਣਕਾਂ ਲੱਗੀਆਂ ਨੇ, ਬਿਲਕੁਲ।
ਇਹ ਗੁਰੂ ਅਮਰਦਾਸ ਮਹਾਰਾਜ ਦੀ ਬੜੀ ਵੱਡੀ ਕਿਰਪਾ ਹੈ ਤੇ ਇਸ ਧਰਤੀ ਤੇ ਬੜੀਆਂ ਰਹਿਮਤਾਂ ਵਰਤੀਆਂ, ਬੜੀਆਂ ਬਖਸ਼ਾਂ ਹੋਈਆਂ।
ਹਾਂ ਹੂੰ
ਇੱਥੇ ਪ੍ਰੇਮੇ ਕੋਹੜੀ ਵਰਗੇ ਤਾਰੇ ਸਤਿਗੁਰਾਂ ਨੇ।
ਹਾਂ
ਇਸ ਨਗਰ 'ਚ ਜੋ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ 'ਚ ਆਇਆ, ਸਤਿਗੁਰੂ ਨੇ ਰੰਗ ਭਾਗ ਲਾ ਦਿੱਤੇ ਆ, ਤਾਰ ਦਿੱਤਾ ਉਹਨਾਂ ਨੂੰ।
ਹੂੰ
ਔਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ
ਜ਼ਿਆਦਾ ਜ਼ਰੂਰੀ ਹੈ, ਸੰਗਤ ਨਾਲੋਂ ਨਹੀਂ ਵੱਡੇ ਆਪਾਂ
ਬੜੀ ਵੱਡੀ ਕਿਰਪਾ ਕੀਤੀ। ਆਨੰਦ ਸਾਹਿਬ ਦੀ ਬਾਣੀ ਜਿਹੜੀ ਆ, ਉਹ ਇਸ ਧਰਤੀ ਤੇ ਉਚਾਰਨ ਕੀਤੀ ਗਈ।
ਜੀ। ਜੀ
ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਆ ਕਿ ਜਦੋਂ ਉਹਨਾਂ ਦੇ ਪੋਤਰਾ ਅਰਥਮੱਲ ਦਾ ਜਨਮ ਹੋਇਆ ਤੇ ਭਾਈ ਬੱਲੂ ਜੀ ਨੂੰ ਸਤਿਗੁਰਾਂ ਨੇ ਕਿਹਾ ਵੀ ਸਾਡੇ ਪੋਤਰੇ ਨੂੰ ਲੈ ਕੇ ਆਓ।
ਹਾਂ ਹੂੰ
ਜਦੋਂ ਪੋਤਰੇ ਨੂੰ ਲੈ ਕੇ ਆਉਂਦਾ, ਗੋਦ ਵਿੱਚ ਬਿਠਾਇਆ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਆਨੰਦ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ ਤੇ ਆਨੰਦ ਸਾਹਿਬ ਦੀਆਂ ਜਿਹੜੀਆਂ ਚਾਲੀ ਪੌੜੀਆਂ ਉਚਾਰਨ ਕੀਤੀਆਂ ਗਈਆਂ।
ਚੱਲਦੇ ਚਲੋ, ਚੱਲਦੇ ਚਲੋ। ਹਾਂਜੀ ਜੀ।
ਤੇ ਜਿਹੜਾ ਸਤਿਗੁਰਾਂ ਦਾ ਨਿਕਟਵਰਤੀ ਸਿੱਖ ਸੀ ਨਾ ਭਾਈ ਬੱਲੂ, ਭਾਈ ਬੱਲੂ ਸਤਿਗੁਰਾਂ ਦੇ ਨੇੜੇ ਰਹਿੰਦਾ ਸੀ, ਨਿਕਟਵਰਤੀ ਸੀ।
ਹੂੰ ਹਾਂ ਹਾਂ
ਉਹਨੇ ਮੰਨੋ ਕਿ ਚਾਲੀ ਦੀਆਂ ਚਾਲੀ ਪੌੜੀਆਂ ਯਾਦ ਕਰ ਲਈਆਂ ਜੀ।
ਜੀ
ਵੇਖੋ ਕਿੱਡਾ ਸ਼ਾਰਪ ਦਿਮਾਗ ਹੋਵੇਗਾ ਕਿ ਅੱਜ ਦੇ ਸਮੇਂ 'ਚ ਸਾਨੂੰ ਜਪਜੀ ਸਾਹਿਬ ਕੰਠ ਨਹੀਂ ਹੈ, ਬਹੁਤਿਆਂ ਨੂੰ ਰੱਬੀ ਬਾਣੀ ਦਾ ਪਤਾ ਹੀ ਨਹੀਂ ਹੈ। ਇੱਥੇ ਗੋਇੰਦਵਾਲ ਸਾਹਿਬ ਆਇਆ, ਕਈਆਂ ਨੂੰ ਇਹ ਨਹੀਂ ਪਤਾ ਕਿ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕੀ ਹੋਇਆ, ਹਨਾ ਜੀ।
ਜੀ ਜੀ ਜੀ
ਸੋ ਇਸ ਲਈ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਬੜੇ ਭਾਗਾਂ ਵਾਲੀ ਧਰਤੀ ਆ, ਜਿਹਨੇ ਜੋ ਇਸ ਥਾਂ ਤੋਂ ਮੰਗਿਆ ਉਹਨੂੰ ਮਿਲਿਆ।
ਹਾਂ ਜੀ। ਜੀ
ਤੇ ਭਾਈ ਬੱਲੂ ਜਦੋਂ ਆਨੰਦ ਸਾਹਿਬ ਬਾਣੀ ਸੁਣ ਲਈ ਨਾ ਸਤਿਗੁਰਾਂ ਤੋਂ, ਉਹਨੇ ਫਿਰ ਢੋਲਕ ਵਜਾਇਆ ਕੋਠੇ ਚੜ੍ਹ ਕੇ ਤੇ ਨਾਲ ਚਾਲੀ ਦੀਆਂ ਚਾਲੀ ਇਹ ਪੌੜੀਆਂ ਆਨੰਦ ਸਾਹਿਬ ਦੀਆਂ ਉਹਨਾਂ ਗਾਈਆਂ ਜੀ।
ਹਾਂ ਵਾਹ
ਤੇ ਗਾਣ ਤੋਂ ਬਾਅਦ ਉਹਨਾਂ ਨੇ ਇਹ ਬਾਤ ਕਹੀ, ਕਹਿੰਦੇ ਜਿਹੜਾ ਆਨੰਦ ਸਾਹਿਬ ਦੀ ਬਾਣੀ ਪੜੂਗਾ, ਸਤਿਗੁਰੂ ਦੀ ਕਿਰਪਾ ਦੇ ਸਦਕਾ ਉਹਨੂੰ ਮੂੰਹ ਮੰਗੀਆਂ ਮੁਰਾਦਾਂ ਮਿਲਣਗੀਆਂ। ਔਰ ਜੋ ਵੀ ਕਿਉਂ ਕਿਉਂਕਿ ਸਾਰੀ ਬਾਣੀ ਵੇਖੋ, ਇਹ ਨਹੀਂ ਆ ਵੀ ਅਸੀਂ ਕੁਝ ਬਾਣੀਆਂ ਅਸੀਂ ਕਹਿ ਲਈਏ ਕਿ ਇਹੀ ਸੁੱਖਾਂ ਦੀ ਮਣੀਆਂ ਜਾਂ ਇਹੀ ਬਾਣੀ ਜਿਹੜੀ ਆ ਪਾਰ ਉਤਾਰਾ ਕਰਦੀ ਆ। ਸਾਰੀ ਬਾਣੀ ਐਸੀ ਆ ਜਿਸ ਬਾਣੀ 'ਚ ਸਤਿਗੁਰਾਂ ਨੇ ਹਰੇਕ ਬਾਣੀ, ਕੋਈ ਵੀ ਬਾਣੀ ਪੜੋ ਜੀ, ਉਹਦੇ 'ਚ ਸੁੱਖ ਹੈ, ਆਨੰਦ ਹੈ।
ਇੱਕ ਸੰਦੇਸ਼ਾ ਗੁਰੂ ਸਾਹਿਬ ਦੇ ਜੀਵਨ ਤੋਂ ਲੈਣਾ ਹੋਵੇ ਤੇ ਕੀ ਲਵਾਂਗੇ?
ਧੰਨ ਗੁਰੂ ਅਮਰਦਾਸ ਮਹਾਰਾਜ ਤੋਂ ਸੰਦੇਸ਼ਾ ਲੈਣਾ ਹੈ ਤੇ ਮੈਂ ਕਹਿੰਦਾ ਇਹ ਲਵੋ ਕਿ ਉਹਨਾਂ ਬਾਰਾਂ ਸਾਲ ਗਾਗਰ ਢੋਈ ਹੈ ਤੇ ਤੁਸੀਂ ਸੇਵਾ ਦੇ ਪੁੰਜ ਬਣੋ, ਸੇਵਾ ਕਰੋ ਤੇ ਨਾਲ ਸਿਮਰਨ ਕਰੋ, ਇਹ ਸਾਡੀ ਜ਼ਿੰਦਗੀ ਨੂੰ ਪਾਰ ਉਤਾਰਾ ਸਾਡਾ ਕਰ ਦੇਗਾ।
ਹਾਂ ਬਿਲਕੁਲ। ਜੀ
ਇਹ ਤੋਂ ਵੱਡੀ ਕੋਈ ਹੋਰ ਗੱਲ ਨਹੀਂ, ਕਿਉਂਕਿ ਉਹਨਾਂ ਦੇ ਜੀਵਨ ਚੋਂ ਜੇ ਮਿਲਦਾ ਤੇ ਸੇਵਾ ਦਾ ਪੱਖ ਸਭ ਤੋਂ ਵੱਡਾ।
ਬਿਲਕੁਲ ਬਿਲਕੁਲ। ਸੇਵਾ ਦਾ ਪੱਖ ਗੁਰੂ ਸਾਹਿਬ ਦੇ ਜੀਵਨ ਚੋਂ ਸਭ ਤੋਂ ਵੱਧ ਪ੍ਰਾਪਤ ਹੁੰਦਾ ਹੈ। ਸੋ ਸੰਗਤ ਜੀ, ਸੇਵਾ ਨੂੰ ਗੁਰੂ ਸਾਹਿਬ ਨੇ ਪਹਿਲ ਦਿੱਤੀ। ਆਓ ਸਾਰੇ ਰਲ ਕੇ ਗੁਰੂ ਸਾਹਿਬ ਦੇ ਕੁਝ ਜਿਹੜੇ ਗੁਣ ਜਿਹੜੇ ਆ ਉਹਨਾਂ ਨੂੰ ਨਾਲ ਜ਼ਰੂਰ ਲੈ ਕੇ ਜਾਈਏ। ਜੁੜੇ ਰਹੋ ਸਾਡੇ ਨਾਲ ਹੋਰ।